ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਪੇਜ ਦੇ ਉੱਤੇ। ਆਪਣੇ ਪੇਜ ਤੇ ਬਾਈ ਕਈ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਹਾਂ ਅੱਜ ਆਪਾਂ। ਤੇ ਕਈ ਦਿਨ ਕੰਮਾਂ ਕਾਰਾਂ 'ਚ ਬਿਜੀ ਤੀ ਤੇ ਦੂਜੇ ਆਪਣਾ ਜਿਹੜਾ ਫਨੀ ਚੈਨਲ ਆ ਬਾਈ, ਸ਼ਾਰਟ ਵੀਡੀਓ ਵਾਲਾ, ਉਹ ਤੇ ਵੀਡੀਓ ਵੂਡੀਓ ਪਾਉਂਦੇ ਰਹੇ ਹਾਂ। ਤੇ ਅੱਜ ਮੈਂ ਕਿਹਾ ਚੱਲ ਇਹ ਤੇ ਵੀ ਇੱਕ ਵੀਡੀਓ ਪਾਈਏ। ਆਹ ਬਾਈ ਆਪਣੀਆਂ ਝੋਟੀਆਂ ਨੇ, ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦਿਖਾਈਆਂ ਹੋਈਆਂ ਨੇ। ਆਹ ਜਿਹੜੀ ਆਪਣੀ ਝੋਟੀ ਆ ਜਿਹੜੀ ਬਾਈ, ਇਹ ਸੂਣ ਵਾਲੀ ਹੈਗੀ, ਮਤਲਬ ਰਹਿ ਗਏ ਇਹਦੇ 5-7 ਦਿਨ। ਤੇ ਇਹ ਆਪਾਂ ਮੈਪਲੀ ਫੀਡ ਨਾਲ ਤਿਆਰ ਕੀਤੀ ਹੈਗੀ, ਜਿਹੜੀ ਮਾਰਕੀਟ 'ਚ ਆ ਰਹੀ ਆ ਹੁਣ ਮੈਪਲੀ ਫੀਡ। ਬਹੁਤ ਘੈਂਟ ਫੀਡ ਆ ਗਈ ਬਾਈ, ਤੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ। ਗਾਵਾਂ ਤੇ ਆਪਾਂ ਰਿਜ਼ਲਟ ਲੈ ਚੁੱਕੇ ਹਾਂ ਇਹਦਾ। ਤੇ ਪਹਿਲਾਂ ਝੋਟੀ ਆ, ਇਹਨੂੰ ਵੀ ਆਪਾਂ ਖਵਾਈ ਆ, ਟ੍ਰਾਂਜੈਕਸ਼ਨ ਚੱਲੀ ਜਾਂਦੀ ਹੈ ਇਹਦੀ। ਤੇ ਡਰਾਈ ਆਫ ਪਾ ਹਟੇ ਝੋਟੀ, ਤੁਸੀਂ ਦੇਖ ਸਕਦੇ ਹੋ, ਆਪ ਇਹ ਅਲਬਕਸ ਬੁੱਲ ਦੀ ਆ। ਤੇ ਜਿਹੜੀ ਦੂਜੀ ਆਹ ਝੋਟੀ ਆ ਬਾਈ, ਇਹ ਆਪਾਂ ਤਿਆਰ ਕਰ ਰਹੇ ਹਾਂਗੇ ਕਾਰਗਿਲ ਤੇ। ਹਜੇ ਇਹਨੂੰ ਡਰਾਈ ਆਫ ਚ ਲਾਈ ਹੈਗੀ ਬਾਈ, ਥੋੜ੍ਹੇ ਦਿਨ ਹੀ ਹੋਏ ਨੇ, ਕਿਉਂਕਿ ਇਹਦੇ ਹਜੇ ਪਏ ਨੇ 2 ਮਹੀਨੇ। ਡਰਾਈ ਆਫ ਚ ਲਾਈ ਆ ਤੇ ਇਹ ਤੋਂ ਬਾਅਦ ਇਹਨੂੰ ਟ੍ਰਾਂਜੈਕਸ਼ਨ ਵੀ ਕਾਰਗਿਲ ਦੀ ਹੀ ਪਾਉਣੀ ਆ। ਇਹ ਆਪਾਂ ਕਾਰਗਿਲ ਤੇ ਤਿਆਰ ਕੀਤਾ ਕਿਉਂਕਿ ਆਪਾਂ ਬਈ ਰਿਜ਼ਲਟ ਦੇਖਣੇ ਆ ਨਾ ਵੀ ਕਿਹੜੀ ਦਾ ਵੱਧ ਆਉਂਦਾ। ਬਾਕੀ ਕੰਪਨੀਆਂ ਦੋਨੇ ਸਹੀ ਨੇ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ। ਤੇ ਆਪਾਂ ਟਰਾਇਲ ਲਾ ਕੇ ਦੇਖਣਾ, ਮੰਨ ਲਓ ਵੀ ਇੱਕ ਇਹ ਕਾਰਗਿਲ ਤੇ ਤਿਆਰ ਕੀਤੇ ਵੀ ਇਹਦੇ 2 ਮਹੀਨੇ ਪਏ ਨੇ। ਇਹਦੀ ਵੀ ਵੀਡੀਓ ਲਵੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਕਹੀ ਜੀ ਤਿਆਰ ਹੋਈ ਆ, ਜੋ ਟ੍ਰਾਂਜੈਕਸ਼ਨ ਪੈਣ ਲੱਗ ਗਈ। ਤੇ ਤੁਸੀਂ ਦੱਸੋ ਕਮੈਂਟ ਕਰਕੇ ਕਿਹੜੀ ਸਹੀ ਆ।